ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਆ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜੇ ਤੁਸੀਂ ਇੰਟਰਾਡੇ ਕਰਦੇ ਜੋ ਜਾਂ ਫਿਰ ਤੁਸੀਂ ਨਿਫਟੀ ਦੇ ਵਿੱਚ ਟ੍ਰੇਡ ਕਰਦੇ ਜੋ, ਦੋਨਾਂ ਵਾਸਤੇ ਵੀਡੀਓ ਇੰਪੋਰਟੈਂਟ ਆ, ਕਿਉਂਕਿ ਜਿਹੜੀ ਚੀਜ਼ ਆਪਾਂ ਦੱਸਾਂਗੇ ਨਾ, ਦੋਨਾਂ ਦੇ ਵਿੱਚ ਉਹ ਸੇਮ ਤਰੀਕੇ ਦੇ ਨਾਲ ਅਪਲਾਈ ਹੁੰਦੀ ਆ। ਸੋ ਇਹ ਜਿਹੜੀ ਚੀਜ਼ ਦੱਸਣ ਵਾਲੇ ਆ, ਇਹਦੇ ਵਿੱਚ ਤੁਹਾਨੂੰ ਇਹ ਦੱਸਾਂਗੇ ਕਿ ਮਾਰਕੀਟ ਕਿਵੇਂ ਟਰੈਪ ਕਰਕੇ, ਤੁਹਾਨੂੰ ਟਰੈਪ ਕਰਕੇ ਕਿ ਟ੍ਰੈਂਡ ਚੇਂਜ ਹੋਣ ਵਾਲਾ, ਤੇ ਫਿਰ ਉਸ ਤੋਂ ਬਾਅਦ ਤੁਹਾਡੀ ਡਾਇਰੈਕਸ਼ਨ ਦੇ ਵਿੱਚ ਹੀ ਮਾਰਕੀਟ ਜਾਂਦੀ ਹੈ। ਜੇ ਤੁਸੀਂ ਮੰਨ ਲਓ ਥੱਲੇ ਵਾਸਤੇ ਟ੍ਰੇਡ ਕੀਤੀ ਹੈ ਤੇ ਤੁਹਾਨੂੰ ਵਿਖਾਊਗੀ ਮਾਰਕੀਟ ਇੱਕ ਤਰ੍ਹਾਂ ਕਿ ਹੁਣ ਇੱਥੋਂ ਟ੍ਰੈਂਡ ਚੇਂਜ ਹੋਣ ਵਾਲਾ, ਉੱਤੇ ਜਾਣ ਵਾਲੀ ਆ, ਪਰ ਉਸ ਤੋਂ ਬਾਅਦ ਆ ਜਾਊਗੀ ਤੁਹਾਡੀ ਡਾਇਰੈਕਸ਼ਨ ਦੇ ਵਿੱਚ, ਤੁਹਾਨੂੰ ਕੱਢ ਕੇ। ਤੁਸੀਂ ਛੋਟਾ ਜਿਹਾ Stop Loss ਲੈ ਕੇ ਨਿਕਲ ਜਾਓਗੇ ਜਾਂ ਫਿਰ ਛੋਟਾ ਜਿਹਾ ਪ੍ਰੋਫਿਟ ਲੈ ਕੇ ਨਿਕਲ ਜਾਓਗੇ। ਉਸੇ ਤਰ੍ਹਾਂ ਅਪ ਟ੍ਰੈਂਡ ਦੇ ਵਿੱਚ ਵੀ ਤੁਹਾਡੇ ਨਾਲ ਇਸੇ ਤਰ੍ਹਾਂ ਕਰਦੀ ਆ ਕਿ ਉੱਤੇ ਜਾਣ ਡਈ ਮਾਰਕੀਟ ਜਾਂ ਫਿਰ ਸਟਾਕ ਉੱਤੇ ਜਾਣ ਡਿਆ, ਤੁਸੀਂ ਟ੍ਰੇਡ ਕੀਤੀ ਹੈ, ਤੁਹਾਨੂੰ ਇੱਕ ਤਰ੍ਹਾਂ ਦਿਖਾਊਗਾ ਕਿ ਇੱਥੋਂ ਟ੍ਰੈਂਡ ਚੇਂਜ ਹੋ ਗਿਆ, ਤੁਸੀਂ ਡਰ ਕੇ ਨਿਕਲ ਜਾਓਗੇ ਛੋਟਾ ਜਿਹਾ Stop Loss ਲੈ ਕੇ ਜਾਂ ਫਿਰ ਛੋਟਾ ਜਿਹਾ ਪ੍ਰੋਫਿਟ ਲੈ ਕੇ। ਤੇ Stop Loss ਟ੍ਰੇਲਿੰਗ ਦਾ ਵੀ ਤੁਹਾਨੂੰ ਸਹੀ ਤਰੀਕਾ ਇਹਦੇ ਵਿੱਚ ਦੱਸਾਂਗੇ ਕਿ ਸਹੀ ਤਰੀਕਾ ਕੀ ਹੈ Stop Loss ਟ੍ਰੇਲਿੰਗ ਦਾ, ਕਦੋਂ ਜਾ ਕੇ ਆਪਾਂ Stop Loss ਨੂੰ ਟ੍ਰੇਲ ਕਰਨਾ ਹੁੰਦਾ, ਸੋ ਕਿਹੜੀ ਚੀਜ਼ ਦਾ ਉਹਦੇ ਵਿੱਚ ਆਪਾਂ ਧਿਆਨ ਰੱਖਣਾ ਹੁੰਦਾ। ਜਿਹੜੇ ਸਵਿੰਗ ਹਾਈ ਆ, ਜਿਹੜੇ ਸਵਿੰਗ ਬਣਦੇ ਅਗਲੇ ਅਗਲੇ ਜਿਹੜੇ ਸਵਿੰਗ ਬਣਦੇ ਆ, ਸੋ ਉਹਨਾਂ ਦੀ ਪਹਿਚਾਣ ਕੀ ਹੈ, ਕਦੋਂ ਜਾ ਕੇ ਉਹ ਸਵਿੰਗ ਮੰਨੇ ਜਾਂਦੇ ਆ। ਸੋ ਵੀਡੀਓ ਬਹੁਤ ਇੰਪੋਰਟੈਂਟ ਆ। ਜੇ ਤੁਸੀਂ ਛੋਟੇ ਜਿਹੇ Stop Loss ਤੇ ਬਹੁਤ ਵੱਡਾ ਪ੍ਰੋਫਿਟ ਲੈਣਾ ਚਾਹੁੰਦੇ ਜੋ ਨਾ, ਸੋ ਇਹ ਵੀਡੀਓ ਬਹੁਤ ਬਹੁਤ ਜ਼ਿਆਦਾ ਇੰਪੋਰਟੈਂਟ ਆ। ਸੋ ਸਟਾਰਟ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਦੇਖੋ, ਡਾਊਨ ਟ੍ਰੈਂਡ ਦੀ ਗੱਲ ਕਰਦੇ ਹਾਂ। ਸੋ ਦੇਖੋ, ਇੱਥੇ ਹੈਂਗਿੰਗ ਮੈਨ ਬਣਿਆ, ਹੈਂਗਿੰਗ ਮੈਨ ਬਣਿਆ, ਅਗਲੇ ਕੈਂਡਲ ਨੇ ਲੋ ਬ੍ਰੇਕ ਕੀਤਾ। ਜਿਵੇਂ ਲੋ ਬ੍ਰੇਕ ਹੋਇਆ, ਉਸ ਤੋਂ ਬਾਅਦ ਆਪਣੀ ਇਹਦੇ ਵਿੱਚ ਐਂਟਰੀ ਬਣਦੀ ਆ ਤੇ ਹੈਂਗਿੰਗ ਮੈਨ ਦਾ ਜਿਹੜਾ ਹਾਈ, ਉਹ ਆਪਣਾ ਇਹਦੇ ਵਿੱਚ Stop Loss ਆ, ਠੀਕ ਹੈ। ਉਸ ਤੋਂ ਬਾਅਦ ਆ ਮਾਰਕੀਟ ਨੇ ਥੱਲੇ ਜਾਣਾ ਸ਼ੁਰੂ ਕਰਤਾ। ਹੁਣ ਤੁਸੀਂ ਇਹਦੇ ਵਿੱਚ ਕੀ ਕਰਦੇ ਜੋ, ਸਭ ਤੋਂ ਪਹਿਲਾਂ ਆਪਾਂ ਇਹ ਦੱਸਾਂਗੇ ਤੁਸੀਂ ਕੀ ਕਰਦੇ ਜੋ, ਇਹ ਤੁਹਾਨੂੰ ਦੱਸ ਦਈਏ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਊਗਾ ਉਹਦੇ ਵਿੱਚ ਕੀ ਮਿਸਟੇਕ ਤੁਹਾਡੀ ਕਿੱਥੇ ਹੋਣ ਡਈ ਹੈ। ਸੋ ਪਹਿਲਾਂ Stop Loss ਤੁਹਾਡਾ ਇੱਥੇ ਹੀ। ਹੁਣ ਦੇਖੋ, ਇੱਥੇ ਜਾ ਕੇ ਸ਼ੂਟਿੰਗ ਸਟਾਰ ਬਣਿਆ ਤੇ ਸ਼ੂਟਿੰਗ ਸਟਾਰ ਬਣਿਆ, ਤੁਸੀਂ Stop Loss ਨੂੰ ਇੱਥੋਂ ਚੁੱਕ ਕੇ ਇਸ ਸ਼ੂਟਿੰਗ ਸਟਾਰ ਦੇ ਹਾਈ ਤੇ ਕਰਤਾ। ਉਸ ਤੋਂ ਬਾਅਦ ਤੁਸੀਂ ਦੇਖੋ ਮਾਰਕੀਟ ਹੋਰ ਥੱਲੇ ਗਈ, ਫਿਰ ਇੱਕ ਇੱਥੇ ਸ਼ੂਟਿੰਗ ਸਟਾਰ ਬਣਿਆ, ਫਿਰ ਤੁਸੀਂ ਇੱਥੋਂ Stop Loss ਨੂੰ ਚੁੱਕ ਕੇ ਇੱਥੇ ਕਰਤਾ ਅਗਲੇ ਸ਼ੂਟਿੰਗ ਸਟਾਰ ਤੇ, ਠੀਕ ਹੈ। ਹੋਰ ਥੱਲੇ ਗਈ, ਗੁੱਡ। ਪਰ ਉਸ ਤੋਂ ਬਾਅਦ ਦੇਖੋ ਤੁਸੀਂ ਇੱਥੇ ਆ ਗਈ, ਤੁਸੀਂ Stop Loss ਨੂੰ ਇੱਥੋਂ ਚੁੱਕ ਕੇ ਇੱਥੇ ਕਰਤਾ, ਇੱਥੇ ਕਰਤਾ ਤੇ ਇੱਥੇ ਕਰਤਾ। ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਅਗਲਾ ਕੈਂਡਲ ਜਿਹੜਾ ਹਰਾ ਬਣਿਆ, ਉਹਨੇ ਇਹ ਹਾਈ ਬ੍ਰੇਕ ਕਰਤਾ, ਹਾਈ ਬ੍ਰੇਕ ਕਰਤਾ ਤੇ ਤੁਹਾਡਾ ਜਿਹੜਾ Stop Loss ਤੁਸੀਂ ਟ੍ਰੇਲ ਕਰਨ ਡਿਆ ਸੀ, ਉਹ ਹਿੱਟ ਹੋ ਗਿਆ। ਪਰ ਉਸ ਤੋਂ ਬਾਅਦ ਤੁਸੀਂ ਦੇਖੋ ਗਿਆ ਸਟਾਕ ਫਿਰ ਵੀ ਥੱਲੇ, ਮਾਰਕੀਟ ਗਈ ਫਿਰ ਵੀ ਥੱਲੇ, ਤੁਹਾਡੀ ਡਾਇਰੈਕਸ਼ਨ ਦੇ ਵਿੱਚ ਹੀ ਗਈ, ਪਰ ਤੁਹਾਨੂੰ ਕੱਢ ਕੇ, ਤੁਹਾਨੂੰ ਕੱਢ ਕੇ, ਕਿਉਂਕਿ ਤੁਸੀਂ ਸਹੀ ਤਰੀਕੇ ਦੇ ਨਾਲ Stop Loss Trail ਨਹੀਂ ਕੀਤਾ, ਤੁਸੀਂ ਸਹੀ ਤਰੀਕੇ ਦੇ ਨਾਲ ਪ੍ਰਾਈਸ ਐਕਸ਼ਨ ਨੂੰ ਨਹੀਂ ਸਮਝਿਆ। ਸੋ ਟ੍ਰੈਂਡ ਦੇਖੋ ਕਦੋਂ ਚੇਂਜ ਹੁੰਦਾ। ਟ੍ਰੈਂਡ ਉਦੋਂ ਚੇਂਜ ਹੁੰਦਾ ਜਦੋਂ ਦੋ ਪਿਛਲੇ ਜਿਹੜੇ ਸਵਿੰਗ ਹੁੰਦੇ ਉਹਨਾਂ ਨੂੰ ਬ੍ਰੇਕ ਕਰ ਦਿੰਦੀ ਮਾਰਕੀਟ, ਜਾਂ ਫਿਰ ਪਿਛਲੇ ਦੋ ਸਵਿੰਗਾਂ ਨੂੰ ਬ੍ਰੇਕ ਕਰ ਦਿੰਦਾ ਉਦੋਂ ਸਟਾਕ ਜਦੋਂ, ਉਦੋਂ ਟ੍ਰੈਂਡ ਹੁੰਦਾ। ਦੋ ਕਿਸ ਤਰ੍ਹਾਂ ਬਣੇ? ਇੱਕ ਦੇਖੋ ਆ ਤੇ ਇੱਕ ਦੇਖੋ ਆ। ਸੋ ਦੇਖੋ ਆ ਜਿਹੜਾ ਕੈਂਡਲ ਆ, ਇਹ ਇੱਥੇ ਖਤਮ ਹੋਣ ਦੀ ਬਜਾਏ ਜੇ ਮੰਨ ਲਓ ਇੱਥੋਂ ਤੱਕ ਆ ਜਾਂਦਾ ਤੇ ਫਿਰ ਟ੍ਰੈਂਡ ਤੁਹਾਡਾ ਚੇਂਜ ਹੋਣਾ ਸੀ, ਕਿਉਂਕਿ ਜਿਹੜੇ ਪ੍ਰੋਫੈਸ਼ਨਲ ਟਰੇਡਰ ਆ ਉਹਨਾਂ ਦਾ Stop Loss ਇੱਥੇ ਆ। ਸੋ ਇਹ ਜਦੋਂ Stop Loss ਇੱਥੋਂ ਹਿੱਟ ਹੋਣਾ ਸੀ ਉਦੋਂ ਟ੍ਰੈਂਡ ਚੇਂਜ ਹੋਣਾ ਸੀ, ਉਦੋਂ ਅਪ ਟ੍ਰੈਂਡ ਹੋਣਾ ਸੀ, ਪਰ ਤੁਸੀਂ ਇੱਥੋਂ ਹੀ ਡਰ ਕੇ ਨਿਕਲ ਗਏ, ਇੱਥੋਂ ਹੀ ਡਰ ਕੇ ਨਿਕਲ ਗਏ। ਤੇ ਉਸ ਤੋਂ ਬਾਅਦ ਆ ਵੀ ਦੇਖੋ ਮਾਰਕੀਟ ਜਾਂ ਫਿਰ ਸਟਾਕ ਥੱਲੇ ਹੀ ਗਿਆ। ਸੋ ਹੁਣ ਇਹਦੇ ਵਿੱਚ ਸਹੀ ਤਰੀਕਾ ਕੀ ਆ? ਸਹੀ ਤਰੀਕਾ ਦੇਖੋ ਇਹ ਆ ਕਿ ਜਦੋਂ ਵੀ ਦੇਖੋ ਕੋਈ ਸਵਿੰਗ ਬਣਦਾ ਹੈ, ਸਵਿੰਗ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ। ਜਦੋਂ ਡਾਊਨ ਟ੍ਰੈਂਡ ਆ, ਸੋ ਆਪਾਂ ਕੀ ਕਰਦੇ ਆ? ਹਾਈ ਤੇ Stop Loss ਕਰਦੇ ਆ। ਐਸ ਹਾਈ ਤੇ ਕੀਤਾ, ਫਿਰ ਉਸ ਤੋਂ ਬਾਅਦ ਅਗਲੇ ਹਾਈ ਤੇ ਕੀਤਾ, ਫਿਰ ਉਸ ਤੋਂ ਬਾਅਦ ਅਗਲੇ ਹਾਈ ਤੇ ਕੀਤਾ, ਠੀਕ ਹੈ। ਸੋ ਹਾਈ ਤੇ ਇਹਨਾਂ ਨੂੰ ਕਹਿੰਦੇ ਆਪਾਂ ਸਵਿੰਗ। ਸੋ ਹਾਈ ਦੇ ਉੱਤੇ ਆਪਾਂ ਸਵਿੰਗ ਹਾਈ ਦੇ ਉੱਤੇ ਉੱਤੇ Stop Loss ਨੂੰ ਕਰਦੇ ਜਾਂਦੇ ਆ ਜਦੋਂ ਆਪਾਂ ਡਾਊਨ ਟ੍ਰੈਂਡ ਦੇ ਵਿੱਚ ਟ੍ਰੇਡ ਕਰਦੇ ਆ। ਪਰ ਸਵਿੰਗ ਹਾਈ ਦੀ ਪਹਿਚਾਣ ਕੀ ਆ? ਸਵਿੰਗ ਹਾਈ ਦੀ ਪਹਿਚਾਣ ਇਹ ਆ, ਮਾਰਕੀਟ ਥੱਲੇ ਜਾਣ ਡਈ, ਇੱਕ ਹਰਾ ਕੈਂਡਲ ਬਣੂਗਾ, ਉਸ ਹਰੇ ਕੈਂਡਲ ਦਾ ਲੋ ਹੋਊਗਾ ਇੱਕ, ਹੈ ਨਾ, ਉਹ ਲੋ ਨੂੰ ਮਾਰਕ ਕਰਕੇ ਰੱਖਣਾ ਹੈ। ਤੇ ਫਿਰ ਉਸ ਤੋਂ ਬਾਅਦ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਬਣੂਗਾ, ਫਿਰ ਉਸ ਤੋਂ ਬਾਅਦ ਮਾਰਕੀਟ ਥੱਲੇ ਜਾਣਾ ਸ਼ੁਰੂ ਕਰੂਗੀ। ਤੇ ਫਿਰ ਜਦੋਂ ਆ ਜਿਹੜਾ ਲੋ ਆ, ਜਿਹੜਾ ਇਹਨੇ ਤਾਜ਼ਾ ਤਾਜ਼ਾ ਲੋ ਬਣਾਇਆ ਸੀ, ਜਦੋਂ ਇਹ ਲੋ ਬ੍ਰੇਕ ਹੁੰਦਾ ਆ ਤੇ ਇੱਕ ਨਵਾਂ ਲੋ ਬਣਦਾ ਆ। ਇਸ ਲਾਲ ਕੈਂਡਲ ਨੇ ਇਸ ਲੋ ਨੂੰ ਬ੍ਰੇਕ ਕੀਤਾ, ਨਵਾਂ ਲੋ ਬਣ ਗਿਆ। ਫਿਰ Stop Loss ਨੂੰ ਇੱਥੋਂ ਚੁੱਕ ਕੇ ਤੁਸੀਂ ਇਹਦੇ ਉੱਤੇ ਲਿਆ ਸਕਦੇ ਜੋ, ਫਿਰ ਉਸ ਤੋਂ ਪਹਿਲਾਂ ਨਹੀਂ। ਇਹ ਬਣ ਗਿਆ ਤੁਹਾਡਾ, ਹੁਣ ਜਾ ਕੇ ਤੁਹਾਡਾ ਬਣਿਆ ਏ ਸਵਿੰਗ ਹਾਈ। ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਮਾਰਕੀਟ ਥੱਲੇ ਗਈ, ਥੱਲੇ ਗਈ ਤੇ ਤੁਸੀਂ Stop Loss ਨੂੰ ਚੁੱਕ ਕੇ ਹੁਣ ਜਦੋਂ ਇੱਥੇ ਲਿਆਉਣਾ ਆ ਤੇ ਇੱਥੇ ਤੁਸੀਂ Stop Loss ਨੂੰ ਉਦੋਂ ਚੁੱਕ ਕੇ ਲਿਆਉਣਾ ਜਿਹੜਾ ਤਾਜ਼ਾ ਲੋ ਬਣਿਆ ਜਦੋਂ ਇਹ ਬ੍ਰੇਕ ਹੋ ਜਾਊਗਾ। ਸੋ ਤਾਜ਼ਾ ਲੋ ਕਿੱਥੇ ਜਾ ਕੇ ਬ੍ਰੇਕ ਹੁੰਦਾ? ਇੱਥੇ ਜਾ ਕੇ ਬ੍ਰੇਕ ਹੁੰਦਾ। ਤਾਜ਼ਾ ਲੋ ਬ੍ਰੇਕ ਹੋਇਆ ਤੇ ਹੁਣ ਤੁਸੀਂ Stop Loss ਨੂੰ ਇੱਥੋਂ ਚੁੱਕ ਕੇ ਇੱਥੇ ਲਿਆ ਸਕਦੇ ਜੋ ਇਸ ਹਾਈ ਦੇ ਉੱਤੇ। ਸੋ ਇਹ ਤਰੀਕਾ ਸਹੀ ਤਰੀਕਾ Stop Loss ਨੂੰ Trail ਕਰਨ ਦਾ, ਠੀਕ ਆ। ਹੁਣ ਆਪਾਂ ਗੱਲ ਕਰ ਲੈਂਦੇ ਆ ਅਪ ਟ੍ਰੈਂਡ ਦੀ। ਅਪ ਟ੍ਰੈਂਡ ਦੇ ਵਿੱਚ ਕਿਵੇਂ ਮਾਰਕੀਟ ਤੁਹਾਨੂੰ ਟਰੈਪ ਕਰਦੀ ਹੈ। ਸੋ ਦੇਖੋ ਤੁਸੀਂ ਇੱਥੋਂ ਮੰਨ ਲਓ ਐਂਟਰੀ ਕੀਤੀ, ਇੱਥੋਂ ਐਂਟਰੀ ਕੀਤੀ ਤੁਸੀਂ, ਤੁਹਾਡਾ Stop Loss ਇੱਥੇ ਹੀ ਤੇ ਉੱਤੇ ਜਾਣਾ ਸ਼ੁਰੂ ਕਰਤਾ। ਇੱਕ ਬਹੁਤ ਤਗੜਾ ਕੈਂਡਲ ਨਿਕਲਿਆ, ਤਗੜਾ ਕੈਂਡਲ ਨਿਕਲਿਆ ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਇੱਕ W pattern ਬਣ ਕੇ ਥੱਲੇ ਨੂੰ ਆਉਣ ਦੀ ਕੋਸ਼ਿਸ਼ ਕੀਤੀ, ਪਰ ਟ੍ਰੈਂਡ ਕੀ ਸੀ ਇੱਥੇ? ਅਪ ਟ੍ਰੈਂਡ ਹੀ, ਟ੍ਰੈਂਡ ਅਪ ਟ੍ਰੈਂਡ ਹੀ ਤੇ ਸੋਲਿਡ ਅਪ ਟ੍ਰੈਂਡ ਹੀ, ਕਿਉਂਕਿ ਲਗਾਤਾਰ ਹਰੇ ਕੈਂਡਲ ਬਣੇ ਸੀ। ਸੋ ਇਸ ਕਰਕੇ ਇੱਥੋਂ ਟ੍ਰੈਂਡ ਦੇ ਜਿਹੜੇ ਚੇਂਜ ਹੋਣ ਦੇ ਜਿਹੜੇ ਚਾਂਸ ਉਹ ਬਹੁਤ ਘੱਟ ਸੀ। ਪਰ ਇੱਥੇ ਕੀ ਕੀਤਾ ਮਾਰਕੀਟ ਨੇ, ਸਟਾਕ ਨੇ ਤੁਹਾਨੂੰ ਡਰਾਇਆ ਕਿ ਟ੍ਰੈਂਡ ਚੇਂਜ ਹੋ ਗਿਆ, ਤੁਸੀਂ ਨਿਕਲ ਜਾਓ। ਤੁਸੀਂ ਨਿਕਲ ਗਏ, ਤੁਸੀਂ ਨਿਕਲ ਗਏ। ਤੁਸੀਂ ਕੀ ਕੀਤਾ ਸੀ? Stop Loss ਨੂੰ ਇੱਥੋਂ ਚੁੱਕ ਕੇ ਇੱਥੇ ਕੀਤਾ ਸੀ, Trail ਕੀਤਾ ਸੀ Stop Loss ਨੂੰ। ਤੇ ਜਿਵੇਂ ਦੇਖੋ ਇਹਨੇ ਇੱਥੋਂ ਲੋ ਬ੍ਰੇਕ ਕੀਤਾ, ਤੁਹਾਡਾ Stop Loss ਹਿੱਟ ਹੋ ਗਿਆ, ਫਿਰ ਉਸ ਤੋਂ ਬਾਅਦ ਤੁਸੀਂ ਨਿਕਲ ਗਏ।
ਤੇ ਜੇ Stop Loss ਨੂੰ ਨਹੀਂ ਵੀ ਟ੍ਰੇਲ ਕੀਤਾ ਹੈ, ਫਿਰ ਵੀ ਤੁਸੀਂ ਇਹ ਦੇਖਿਆ ਕਿ ਇੱਥੇ ਐਮ ਪੈਟਰਨ ਬਣ ਲਿਆ, ਤੁਸੀਂ ਇਸ ਚੀਜ਼ ਨੂੰ ਦੇਖ ਕੇ ਨਿਕਲ ਗਏ। ਸੋ ਦੇਖੋ, Stop Loss ਨੂੰ ਟ੍ਰੇਲ ਕਦੋਂ ਕਰਨਾ? ਪਹਿਲਾਂ ਤੁਹਾਡਾ ਇੱਥੇ ਹੀ Stop Loss. ਹੁਣ ਆ ਜਿਹੜਾ ਇਹ ਤਾਜ਼ਾ ਹਾਈ ਬਣਾਇਆ ਸੀ ਇਹਨੇ, ਤਾਜ਼ਾ ਹਾਈ, ਲਾਸਟ ਜਿਹੜਾ ਹਾਈ ਸੀ ਉਹ ਇਹ ਸੀ। ਇਹ ਜਦੋਂ ਹਾਈ ਬ੍ਰੇਕ ਹੁੰਦਾ, ਐਸ ਕੈਂਡਲ ਨੇ ਜਾ ਕੇ ਇਸ ਹਾਈ ਨੂੰ ਬ੍ਰੇਕ ਕੀਤਾ, ਜਦੋਂ ਹਾਈ ਬ੍ਰੇਕ ਹੁੰਦਾ ਉਦੋਂ Stop Loss ਨੂੰ ਚੁੱਕ ਕੇ ਤੁਸੀਂ ਇੱਥੇ ਕਰਨਾ ਸੀ, ਅਗਲੇ ਸਵਿੰਗ ਲੋ ਦੇ ਥੱਲੇ। ਜਿਹੜੇ ਇਹ ਆਪਾਂ ਅਪ ਟ੍ਰੈਂਡ ਦੇ ਵਿੱਚ ਕਰਦੇ ਆ, ਸਵਿੰਗ ਲੋ ਦੇ ਥੱਲੇ Stop Loss ਨੂੰ ਕਰਦੇ ਆ। ਸੋ ਉਦੋਂ ਤੁਸੀਂ ਇੱਥੋਂ ਚੁੱਕ ਕੇ ਇੱਥੇ ਕਰਨਾ ਸੀ, ਜਦੋਂ ਹਾਈ ਬ੍ਰੇਕ ਹੁੰਦਾ, ਤਾਜ਼ਾ ਹਾਈ ਜਿਹੜਾ ਲਾਸਟ ਹਾਈ ਹੈ, ਜਦੋਂ ਉਹ ਬ੍ਰੇਕ ਹੁੰਦਾ, ਨਵਾਂ ਹਾਈ ਬਣਦਾ, ਉਦੋਂ ਤੁਸੀਂ ਚੁੱਕ ਕੇ Stop Loss ਨੂੰ ਸਵਿੰਗ ਲੋ ਦੇ ਥੱਲੇ ਕਰਨਾ ਸੀ। ਫਿਰ ਉਸ ਤੋਂ ਬਾਅਦ ਆ ਜਦੋਂ ਆ ਹਾਈ ਬ੍ਰੇਕ ਹੁੰਦਾ ਇੱਥੇ ਜਾ ਕੇ, ਫਿਰ Stop Loss ਨੂੰ ਚੁੱਕ ਕੇ ਤੁਸੀਂ ਇੱਥੇ ਕਰਨਾ ਸੀ, ਇੱਥੇ ਕਰਨਾ ਸੀ। ਸੋ ਇਸ ਤਰੀਕੇ ਦੇ ਨਾਲ ਤੁਸੀਂ Stop Loss ਨੂੰ ਟ੍ਰੇਲ ਕਰਨਾ। ਤੇ ਜੇ ਇਸ ਤਰੀਕੇ ਦੇ ਨਾਲ ਤੁਸੀਂ Stop Loss ਨੂੰ ਟ੍ਰੇਲ ਕਰੋਗੇ, ਤੁਸੀਂ ਹਮੇਸ਼ਾ ਹਮੇਸ਼ਾ ਸਟਾਕਸ ਦੇ ਵਿੱਚ ਜਾਂ ਫਿਰ ਨਿਫਟੀ ਦੇ ਵਿੱਚ ਵੱਡਾ ਪ੍ਰੋਫਿਟ ਲੈ ਕੇ ਨਿਕਲੋਗੇ। ਤੇ ਤੁਹਾਡਾ Stop Loss ਜੇ ਹਿੱਟ ਹੁੰਦਾ ਵੀ ਹੈ ਤੇ ਬਹੁਤ ਛੋਟਾ Stop Loss ਹਿੱਟ ਹੋਊਗਾ ਤੇ ਪ੍ਰੋਫਿਟ ਹਮੇਸ਼ਾ ਤੁਹਾਨੂੰ ਬਹੁਤ ਵੱਡਾ ਮਿਲੂਗਾ, ਜੇ ਇਸ ਤਰੀਕੇ ਦੇ ਨਾਲ ਤੁਸੀਂ Stop Loss ਨੂੰ ਟ੍ਰੇਲ ਕਰਦੇ ਜੋ ਅੱਗੇ ਅੱਗੇ ਕਰਕੇ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।